ਦਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਅੱਜ ਤਹਿਸੀਲ ਕੰਪਲੈਕਸ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਪਰਮਿੰਦਰ ਸਿੰਘ ਜੀ, ਪਿੰਡ ਜਾਰਜਪੁਰਾ ਜੀ। ਮੇਰਾ ਵਿਰਾਸਤ ਦਾ ਇੰਤਕਾਲ ਆ ਜੀ, ਉਹਦੇ ਵਾਸਤੇ ਮੈਂ ਆਇਆ। ਤੇ ਉਹ ਇਵੇਂ ਆ ਕਿ ਇਹਨਾਂ ਨੇ ਹਲਕੇ ਦਿੱਤੇ ਸੀ ਪਟਵਾਰੀਆਂ ਨੂੰ ਕਾਫੀ ਪਹਿਲਾਂ, ਤੇ ਉਹ ਜਿਹੜਾ ਹਲਕਾ ਪੱਕਾ ਹੁੰਦਾ ਸੀਗਾ ਉਹਦਾ ਹੀ ਉਹ ਕੰਮ ਕਰਦੇ ਸੀ। ਜਿਹੜੇ ਵਾਧੂ ਹਲਕੇ ਦਿੱਤੇ ਸੀ ਉਹਨਾਂ ਦਾ ਕੰਮ ਨਹੀਂ ਕਰਦੇ। ਮੇਰਾ 5-6 ਮਹੀਨੇ ਹੋ ਗਿਆ ਵਾ ਤਕਰੀਬਨ ਵਿਰਾਸਤ ਦਾ ਇੰਤਕਾਲ ਆ, ਤੇ ਮੈਨੂੰ ਅੱਜ ਪਤਾ ਲੱਗਾ ਕਿ ਇੱਥੇ ਕੈਂਪ ਲੱਗਾ ਤੇ ਉਹ ਵਿਰਾਸਤ ਦਾ ਇੰਤਕਾਲ ਕਰਾਉਣ ਵਾਸਤੇ ਮੈਂ ਆਇਆ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ,
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਵਧੀਆ ਉਪਰਾਲਾ ਜੀ, ਕੰਮ ਹੋਣ ਤਾਂ ਵਧੀਆ ਉਪਰਾਲਾ, ਬਹੁਤ ਵਧੀਆ ਉਪਰਾਲਾ ਜੀ, ਕਿਉਂਕਿ ਲੋਕਾਂ ਦੇ ਕੰਮ ਜਿਹੜੇ 2-2 ਸਾਲ ਦੇ, 3-3 ਸਾਲ ਦੇ, ਉਹ ਪਿਛਲੇ ਕੈਂਪ 'ਚ ਨਿਕਲੇ ਆ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ ਇਹ।
ਮਾਨਯੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਹੋਏ ਆ ਕਿ ਪੁਰਾਣੇ ਜਿਹੜੇ ਪੈਂਡੈਂਸੀ ਇੰਤਕਾਲਾਂ ਦੀ ਪਈ ਹੈ ਬਕਾਇਆ, ਉਹ ਸਾਰੀ ਨਿਲ ਕੀਤੀ ਜਾਵੇ। ਉਸ ਸਬੰਧ ਵਿੱਚ ਅੱਜ ਅਸੀਂ ਇਹ ਪ੍ਰੋਸੈਸ ਸ਼ੁਰੂ ਕੀਤਾ ਹੋਇਆ ਹੈ। ਖੁੱਲ੍ਹਾ ਦਰਬਾਰ ਲਾਇਆ ਹੋਇਆ ਹੈ ਔਰ ਸਾਰੇ ਜ਼ਿਮੀਂਦਾਰ ਸਾਡੇ ਕੋਲੇ ਆਏ ਹੋਏ ਨੇ। ਸਾਰਿਆਂ ਦਾ ਕੰਮ ਜਿਹੜਾ ਉਹ ਪਹਿਲ ਦੇ ਆਧਾਰ 'ਤੇ ਕੀਤਾ ਜਾ ਰਿਹਾ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ।
ਕਿੰਨੀ ਕੁ ਪੈਂਡੈਂਸੀ ਹੈ ਜੇਕਰ ਸੁਲਤਾਨਪੁਰ ਦੀ ਤਹਿਸੀਲ ਦੀ ਗੱਲ ਕਰੀਏ?
ਬਹੁਤੀ ਪੈਂਡੈਂਸੀ ਨਹੀਂ ਹੈ, ਕਿਉਂਕਿ ਪਿਛਲੇ ਦਿਨੀ 6 ਤਰੀਕ ਨੂੰ ਅਸੀਂ ਇੱਕ ਕੈਂਪ ਲਾਇਆ ਸੀਗਾ, ਜਿਸ ਦੌਰਾਨ ਜਿਹੜੀ ਬਹੁਤੀ ਪੈਂਡੈਂਸੀ ਅਸੀਂ ਉਹ ਨਿਲ ਕਰ ਦਿੱਤੀ ਸੀ। ਕੋਈ 30-35 ਇੰਤਕਾਲ ਹੋਣਗੇ ਜਿਹੜੇ ਉਹ ਅੱਜ ਪੂਰੀ ਤਰ੍ਹਾਂ ਮੁਕੰਮਲ ਕਰਕੇ ਉਹਨਾਂ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ।
ਦਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਅੱਜ ਤਹਿਸੀਲ ਕੰਪਲੈਕਸ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਪਰਮਿੰਦਰ ਸਿੰਘ ਜੀ, ਪਿੰਡ ਜਾਰਜਪੁਰਾ ਜੀ। ਮੇਰਾ ਵਿਰਾਸਤ ਦਾ ਇੰਤਕਾਲ ਆ ਜੀ, ਉਹਦੇ ਵਾਸਤੇ ਮੈਂ ਆਇਆ। ਤੇ ਉਹ ਇਵੇਂ ਆ ਕਿ ਇਹਨਾਂ ਨੇ ਹਲਕੇ ਦਿੱਤੇ ਸੀ ਪਟਵਾਰੀਆਂ ਨੂੰ ਕਾਫੀ ਪਹਿਲਾਂ, ਤੇ ਉਹ ਜਿਹੜਾ ਹਲਕਾ ਪੱਕਾ ਹੁੰਦਾ ਸੀਗਾ ਉਹਦਾ ਹੀ ਉਹ ਕੰਮ ਕਰਦੇ ਸੀ। ਜਿਹੜੇ ਵਾਧੂ ਹਲਕੇ ਦਿੱਤੇ ਸੀ ਉਹਨਾਂ ਦਾ ਕੰਮ ਨਹੀਂ ਕਰਦੇ। ਮੇਰਾ 5-6 ਮਹੀਨੇ ਹੋ ਗਿਆ ਵਾ ਤਕਰੀਬਨ ਵਿਰਾਸਤ ਦਾ ਇੰਤਕਾਲ ਆ, ਤੇ ਮੈਨੂੰ ਅੱਜ ਪਤਾ ਲੱਗਾ ਕਿ ਇੱਥੇ ਕੈਂਪ ਲੱਗਾ ਤੇ ਉਹ ਵਿਰਾਸਤ ਦਾ ਇੰਤਕਾਲ ਕਰਾਉਣ ਵਾਸਤੇ ਮੈਂ ਆਇਆ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ,
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਵਧੀਆ ਉਪਰਾਲਾ ਜੀ, ਕੰਮ ਹੋਣ ਤਾਂ ਵਧੀਆ ਉਪਰਾਲਾ, ਬਹੁਤ ਵਧੀਆ ਉਪਰਾਲਾ ਜੀ, ਕਿਉਂਕਿ ਲੋਕਾਂ ਦੇ ਕੰਮ ਜਿਹੜੇ 2-2 ਸਾਲ ਦੇ, 3-3 ਸਾਲ ਦੇ, ਉਹ ਪਿਛਲੇ ਕੈਂਪ 'ਚ ਨਿਕਲੇ ਆ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ ਇਹ।
ਮਾਨਯੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਹੋਏ ਆ ਕਿ ਪੁਰਾਣੇ ਜਿਹੜੇ ਪੈਂਡੈਂਸੀ ਇੰਤਕਾਲਾਂ ਦੀ ਪਈ ਹੈ ਬਕਾਇਆ, ਉਹ ਸਾਰੀ ਨਿਲ ਕੀਤੀ ਜਾਵੇ। ਉਸ ਸਬੰਧ ਵਿੱਚ ਅੱਜ ਅਸੀਂ ਇਹ ਪ੍ਰੋਸੈਸ ਸ਼ੁਰੂ ਕੀਤਾ ਹੋਇਆ ਹੈ, ਖੁੱਲ੍ਹਾ ਦਰਬਾਰ ਲਾਇਆ ਹੋਇਆ ਹੈ ਔਰ ਸਾਰੇ ਜ਼ਿਮੀਂਦਾਰ ਸਾਡੇ ਕੋਲੇ ਆਏ ਹੋਏ ਨੇ। ਸਾਰਿਆਂ ਦਾ ਕੰਮ ਜਿਹੜਾ ਉਹ ਪਹਿਲ ਦੇ ਆਧਾਰ 'ਤੇ ਕੀਤਾ ਜਾ ਰਿਹਾ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ।
ਕਿੰਨੀ ਕੁ ਪੈਂਡੈਂਸੀ ਹੈ ਜੇਕਰ ਸੁਲਤਾਨਪੁਰ ਲੋਧੀ ਤਹਿਸੀਲ ਦੀ ਗੱਲ ਕਰੀਏ?
ਬਹੁਤੀ ਪੈਂਡੈਂਸੀ ਨਹੀਂ ਹੈ, ਕਿਉਂਕਿ ਪਿਛਲੇ ਦਿਨੀ 6 ਤਰੀਕ ਨੂੰ ਅਸੀਂ ਇੱਕ ਕੈਂਪ ਲਾਇਆ ਸੀਗਾ, ਜਿਸ ਦੌਰਾਨ ਜਿਹੜੀ ਬਹੁਤੀ ਪੈਂਡੈਂਸੀ ਅਸੀਂ ਉਹ ਨਿਲ ਕਰ ਦਿੱਤੀ ਸੀ। ਕੋਈ 30-35 ਇੰਤਕਾਲ ਹੋਣਗੇ ਜਿਹੜੇ ਉਹ ਅੱਜ ਪੂਰੀ ਤਰ੍ਹਾਂ ਮੁਕੰਮਲ ਕਰਕੇ ਉਹਨਾਂ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ।